ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਜੈਤਸਰੀ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਜਾਣੈ ਕਵਨ ਈਹਾ ਜਗ ਮੀਤ। ਕੋਈ ਜਾਣੈ, ਇੱਥੇ ਵਿਸਰਾਮ। ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾ ਕੀ ਨਿਰਮਲ ਰੀਤ। ਰਹਾਉ। ਮਾਤ ਪਿਤਾ ਬਨਿਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤਹਿ ਕੋ ਨ ਸਹਾਈ। ਮੁਕਤ ਮਾਲ ਕਨਿਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਹੀਰਾ ਪੋਲਾ ਹੀ ਪਦ ਉਚਾਰਨ ਕਰਨਾ, ਹੀਰਾ ਨਹੀਂ ਕਹਿਣਾ। ਹਾ ਹਾ ਕਰਤ ਬਿਹਾਨੀ ਅਵਦਹਿ, ਤਾ ਮਹਿ ਸੰਤੋਖ ਨ ਪਾਇਆ। ਇਹ ਹਾ ਹਾ ਇਕੱਠਾ ਨਹੀਂ ਕਹਿ ਦੇਣਾ, ਵੱਖਰਾ ਹੀ ਬੋਲਣਾ। ਹਾ ਹਾ ਕਰਤ ਬਿਹਾਨੀ ਅਵਦਹਿ, ਤਾ ਮਹਿ ਸੰਤੋਖ ਨ ਪਾਇਆ। ਹਸਤ ਰਥ ਅਸਵ ਪਵਨ ਤੇਜ, ਧਣੀ ਭੂਮਨ ਚਤਰੰਗਾ। ਹਸਤ ਰਾਥ, ਰਥ ਬੋਲਾ ਹੀ ਬੋਲਣਾ, ਇੱਥੇ ਠਮਕ ਲਾ ਦੇਣੀ ਹੈ। ਹਸਤ ਰਾਥ ਅਸਵ, ਇੱਥੇ ਯਮਕ ਜੀ ਲਾ ਕੇ ਬੋਲਣਾ।
ਅਸੋ।
ਅਸਵ ਪਵਨ ਤੇਜ ਜਿਹੜਾ ਪਾਠ ਹੈ ਨਾ, ਇਹ ਸੰਬੰਧਕ ਪਾਠ ਹੈ। ਅਸਵ ਪਵਨ ਤੇਜ ਧਣੀ ਭੂਮਨ ਚਤਰੰਗਾ। ਸੰਗ ਨਾ ਚਾਲਿਓ ਏਨ ਮਹਿ ਕਛੂਐ, ਊਠ ਸਿਧਾਇਓ ਨਾਂਗਾ। ਹਰ ਕੇ ਸੰਤ ਪ੍ਰੈ ਪ੍ਰੀਤਮ ਪ੍ਰਭ ਕੇ, ਤਾ ਕੈ ਹਰ ਹਰ ਗਾਈਐ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਕੇ ਸੰਤ, ਇੱਥੇ ਠਮਕ, ਪ੍ਰੈ ਪ੍ਰੀਤਮ ਪ੍ਰਭ ਕੇ, ਇੱਥੇ ਵਿਸਰਾਮ। ਤਾ ਕੈ, ਇੱਥੇ ਯਮਕ ਲਾ ਦੇਣੀ ਹੈ, ਤਾਕੈ ਇਕੱਠਾ ਨਹੀਂ ਕਹਿਣਾ, ਲਮਕਾ ਕੇ ਬੋਲਣਾ। ਤਾ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੈ ਮੁਖ ਊਜਲ, ਸੰਗ ਸੰਤਨ ਕੈ ਪਾਈਐ।
ਜੈਤਸਰੀ ਮਹੱਲਾ ਪੰਜਵਾ ਘਰ ਤੀਜਾ।
ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਹ ਸੰਦੇਸਰ ਕਹੀਓ ਪ੍ਰੇ ਕਹੀਓ।
ਜੀ ਧਿਆਨ ਨਾਲ ਉਚਾਰਨ ਕਰਨਾ ਹੈ, ਵਿਸਰਾਮ ਵੀ ਧਿਆਨ ਨਾਲ ਲਾਉਣਾ ਹੈ। ਦੇਹ ਸੰਦੇਸਰੋ, ਇੱਥੇ ਵਿਸਰਾਮ ਹੈ, ਸੰਦੇਸਰੋ ਤੇ ਟਿੱਪੀ ਲੱਗੀ ਹੈ, ਕੱਸ ਕੇ ਬੋਲਣਾ। ਕਹੀਆਓ, ਇੱਥੇ ਯਮਕ ਲਾ ਦੇਣੀ ਹੈ। ਕਹੀਆਓ ਪ੍ਰੈ ਕਹੀਆਓ।
ਦੇਹ ਸੰਦੇਸਰ ਕਹੀਓ ਪ੍ਰੇ ਕਹੀਓ। ਬਿਸਮ ਭਈ ਮੈਂ ਬਹੁ ਬਿਧ ਸੁਣਤੇ।
ਬਿਸਮ ਭਈ ਮੈਂ
ਬਿਸਮ ਭਈ ਮੈਂ ਬਹੁ ਬਿਧ ਸੁਣਤੇ। ਕਹੋ ਸੁਹਾਗਣ ਸਹੀਓ। ਰਹਾਉ। ਕੋ ਕਹਿਤੋ ਸਭ ਬਾਹਰ ਬਾਹਰ, ਕੋ ਕਹਿਤੋ ਸਭ ਮਹੀਓ।
ਹਾਂਜੀ, ਕੋ ਕਹਿਤੋ ਸਭ ਬਾਹਰ ਬਾਹਰ, ਕੋ ਕਹਿਤੋ ਸਭ ਮਹੀ ਆਓ।
ਬਰਨ ਨਾ ਦੀਸੈ ਚਿਹਨ ਨਾ ਲਖੀਐ, ਸੁਹਾਗਣ ਸਾਤ ਬੁਝਹੀਓ।
ਇਹ ਧਿਆਨ ਨਾਲ ਬੁਝਾਹੀ ਆਓ, ਬੁਝਾਹੀ ਆਓ ਉਚਾਰਨ ਕਰਨਾ ਹੈ, ਬੁਝਹੀਓ ਨਹੀਂ ਕਹਿਣਾ।
ਬੁਝਹੀਓ।
ਵਰਨ ਨਾ ਦੀਸੈ ਚਿਹਨ ਨਾ ਲਖੀਐ, ਇੱਥੇ ਵਿਸਰਾਮ। ਸੁਹਾਗਨ ਸਾਤ ਬੁਝਾਹੀ ਆਓ, ਪੋਲਾ ਹੀ ਬੋਲਣਾ।
ਬਰਨ ਨਾ ਦੀਸੈ ਚਿਹਨ ਨਾ ਲਖੀਐ, ਸੁਹਾਗਣ ਸਾਤ ਬੁਝਹੀਓ।
ਯਾਨੀ ਬੱਬੇ ਦੇ ਵਿੱਚ ਵੀ ਡੈਸ਼ ਦੇ ਦੇਣੀ। ਬੁ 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 ਜਹੀ, ਇੱਥੇ ਵੀ ਡੈਸ਼ ਦੇਣੀ।
ਬੁਝਹੀਓ।
ਆਓ, ਦੋ ਡੈਸ਼ਾਂ ਦੇ ਕੇ ਬੋਲਾਂਗੇ ਨਾ, ਮਿਹਨਤ ਕਰਾਂਗੇ ਫਿਰ ਸ਼ੁੱਧ ਹੋ ਜਾਊਗਾ। ਬੁਝਹੀ ਆਓ, ਬੁਝਾਹੀ ਆਓ।
ਬਰਨ ਨਾ ਦੀਸੈ ਚਿਹਨ ਨਾ ਲਖੀਐ, ਸੁਹਾਗਣ ਸਾਤ ਬੁਝਹੀਓ।
ਇਕੱਠਾ ਹੀ ਬੁਝਾਹੀ ਆਓ।
ਸੁਹਾਗਣ ਸਾਤ ਬੁਝਹੀਓ। ਸਰਬ ਨਿਵਾਸੀ ਘਟ ਘਟ ਵਾਸੀ, ਲੇਪ ਨਹੀਂ ਅਲਪਹੀਓ।
ਲੇਪ ਨਹੀਂ, ਇੱਥੇ ਠਮਕ, ਅਲਪਹੀ ਆਓ।
ਸਰਬ ਨਿਵਾਸੀ ਘਟ ਘਟ ਵਾਸੀ, ਲੇਪ ਨਹੀਂ ਅਲਪਹੀਓ।
ਆਮ ਜਿਹੜੇ ਪਾਠੀ ਸਿੰਘ ਜਿਹੜੇ ਹੁੰਦੇ ਨਾ, ਉਹ ਅਲਪਹੀਓ ਪੂਰੇ ਖੁੱਲੇ ਮੂੰਹ ਲਈ ਬੋਲ ਜਾਂਦੇ ਆ, ਐੜੇ ਵੀ ਨਹੀਂ ਵਿੱਚ ਉਚਾਰਨ ਕਰਦੇ, ਬੁਝਹੀਓ ਇਸ ਤਰ੍ਹਾਂ ਬੋਲ ਜਾਂਦੇ।
ਨਾਨਕ ਕਹਿਤ ਸੁਨਹੁ ਰੇ ਲੋਗਾ, ਸੰਤ ਰਸਨ ਕੋ ਬਸਹੀਓ।
ਹਾਂ, ਬਸਹੀ ਆਓ, ਇਹਨੂੰ ਬੱਬੇ ਤੇ ਡੈਸ਼ ਦੇ ਦੇਣੀ ਹੈ। ਬ ਸਹੀ ਆਓ, ਦੋ ਡੈਸ਼ਾਂ ਦੇ ਕੇ ਪਾਠ ਇਕੱਠਾ ਹੀ ਹੈ। ਨਾਨਕ ਕਹਿਤ ਸੁਨੋ ਰੇ ਲੋਗਾ ਸੰਤ ਰਸਨ ਕੋ ਬਸਹੀਆਓ।
ਜੈਤਸਰੀ ਮਹੱਲਾ ਪੰਜਵਾ। ਧੀਰੋ ਸੁਨ ਧੀਰੋ ਪ੍ਰਭ ਕੋ।
ਹਾਂਜੀ, ਸੁਨ ਹੀ ਬੋਲਣਾ, ਕਈ ਸੁਨ ਕਹਿ ਜਾਂਦੇ ਹਨ। ਧੀਰੋ ਸੁਨ ਧੀਰੋ ਪ੍ਰਭ ਕਉ।
ਰਹਾਉ। ਜੀ ਪ੍ਰਾਨ ਮਨ ਤਨ ਸਭ ਅਰਪਉ, ਨੀਰੋ ਪੇਖ ਪ੍ਰਭ ਕੋ ਨੀਰੋ। ਬੇਸੁਮਾਰ ਬੇਅੰਤ ਵੱਡ ਦਾਤਾ।
ਬੇਸੁਮਾਰ, ਬੇ ਦੇ ਵਿੱਚੋਂ ਡੈਸ਼ ਦੇ ਕੇ ਬੋਲਣਾ ਹੈ, ਲਮਕਾ ਕੇ। ਬੇਸੁਮਾਰ ਬੇਅੰਤ ਵੱਡ ਦਾਤਾ।
ਮਨ ਹੈ ਗਹੀਰੋ ਪੇਖ ਪ੍ਰਭ ਕੋ।
ਬੇਸੁਮਾਰ ਨਹੀਂ ਕਿਤੇ ਕਹਿਣਾ, ਬੇਸੁਮਾਰ।
ਜੋ ਚਾਹੋ ਸੋਈ ਸੋਈ ਪਾਵੋ, ਆਸਾ ਮਨਸਾ ਪੂਰਾ ਜਾਪ ਪ੍ਰਭ ਕੋ। ਗੁਰ ਪ੍ਰਸਾਦ ਨਾਨਕ ਮਨ ਵਸਿਆ, ਦੂਖ ਨ ਕਬਹੂ ਝੂਰੋ ਬੁੱਝ ਪ੍ਰਭ ਕੋ।
ਹਾਂਜੀ, ਦੂਖ ਨਾ ਕਬਹੂ ਝੂਰੋ ਬੁੱਝ ਪ੍ਰਭ ਕਉ, ਬੁੱਝ ਕਸ ਕੇ ਬੋਲਣਾ।
ਜੈਤਸਰੀ ਮਹੱਲਾ ਪੰਜਵਾ। ਲੋੜ ਲੋੜੀਦੜਾ
ਲੋੜੀਦੜਾ।
ਲੋੜੀਦੜਾ ਸਾਜਨ ਮੇਰਾ।
ਲੋੜੀ ਦੜਾ, ਦੜਾ ਪੋਲਾ ਨਹੀਂ ਬੋਲਣਾ, ਥੋੜਾ ਜਿਹਾ ਕੱਸ ਕੇ ਲੋੜੀ ਦੜਾ, ਇੱਥੇ ਵਿਸਰਾਮ।
ਲੋੜੀਦੜਾ ਲੋੜੀਦੜਾ ਸਾਜਨ ਮੇਰਾ।
ਲੋੜੀਦ, ਲੋੜੀਦ ੜਾ, ਯਾਨੀ ਅਹ, ਦੱਦੇ ਦੇ ਵਿੱਚੋਂ ਤੇ ਡਾੜੇ ਦੇ ਵਿੱਚੋਂ ਡੈਸ਼ ਦੇ ਕੇ ਲ- ਲੋੜੀ ਦੜਾ ਨਹੀਂ, ਲੋੜੀਦੜਾ ਸਾਜਨ ਮੇਰਾ।
ਲੋੜੀਦੜਾ।
ਲੋੜੀਦੜਾ ਸਾਜਨ ਮੇਰਾ, ਘਰ ਘਰ ਮੰਗਲ ਗਾਵਹੁ ਨੀਕੇ।
ਜਿਹੜੇ ਰੜੈ ਵਾਲੇ ਪਦ ਹੁੰਦੇ ਆ ਨਾ, ਜਿਵੇਂ ਸਰਵਰ ਰੜੈ, ਅੱਗ ਲੜੈ, ਇੱਕ ਲੜੀ, ਝੁੰਝਨੜਾ, ਗਹਿੜੜਾ, ੜਾ ਤੋਂ ਹੀ ਡੈਸ਼ ਦੇਣੀ ਹੈ।
ਲੋੜੀਦੜਾ। ਲੋੜੀਦੜ ਲੋੜੀਦੜਾ।
ਘਰ ਘਰ ਮੰਗਲ ਗਾਵਹੁ ਨੀਕੇ, ਘਟ ਘਟ ਤਿਸੈ ਬਸੇਰਾ।
ਲੋੜੀ ਲੋੜੀਦ ੜਾ
ਰਹਾਉ। ਸੁਖ ਅਰਾਧਨ ਦੁਖ ਅਰਾਧਨ, ਬਿਸਰੈ ਨਾ ਕਾਹੂ ਬੇਰਾ।
ੜਾ।
ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੈ ਭਰਮ ਅੰਧੇਰਾ। ਥਾਨ ਥਨੰਤਰ ਸਭਨੀ ਜਾਈ, ਜੋ ਦੀਸੈ ਸੋ ਤੇਰਾ। ਸੰਤ ਸੰਗ ਪਾਵੈ ਜੋ ਨਾਨਕ,
ਸੰਤ ਸੰਗ ਪਦ ਤੇ ਯਮਕ ਲਾ ਦੇਣੀ ਹੈ। ਸੰਤ ਸੰਗ ਪਾਵੈ ਜੋ ਨਾਨਕ।
ਤਿਸ ਬਹੁਰ ਨਾ ਹੋਈ ਹੈ ਫੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।